ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੌਵੇਂ ਪਾਤਸ਼ਾਹ, ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਸਮਰਪਿਤ ਨੂੰ ਅ, ਸ਼ਤਾ ਨੂੰ ਸਮਰਪਿਤ ਜਿਹੜਾ ਨਗਰ ਕੀਰਤਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਸਜਾਇਆ ਗਿਆ, ਇਹ ਨਗਰ ਕੀਰਤਨ ਇੱਕ ਵਿਸ਼ਾਲ ਨਗਰ ਕੀਰਤਨ ਅਸਾਮ ਤੋਂ ਚੱਲਿਆ ਅਗਸਤ ਦੇ ਮਹੀਨੇ ਦੇ ਵਿੱਚ ਔਰ ਤਿੰਨ ਮਹੀਨੇ ਲਗਾਤਾਰ ਦੇਸ਼ ਦੇ ਵੱਖੋ ਵੱਖਰੇ ਚੌਵੀ ਪੱਚੀ ਸੂਬਿਆਂ ਵਿੱਚੋਂ ਦੀ ਹੁੰਦਾ ਹੋਇਆ ਹਰਿਆਣੇ ਦੇ ਵਿੱਚ ਪ੍ਰਵੇਸ਼ ਕੀਤਾ, ਫਿਰ ਪੰਜਾਬ ਦੇ ਵਿੱਚ ਵੀ ਪ੍ਰਵੇਸ਼ ਕੀਤਾ ਤੇ ਅੱਜ ਇਹ ਨਗਰ ਕੀਰਤਨ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਰਵਾਨਾ ਹੋ ਕੇ ਬਸੀ ਪਠਾਣਾ ਦੇ ਵਿੱਚ ਪ੍ਰਵੇਸ਼ ਕੀਤਾ ਔਰ ਸਾਰਾ ਦਿਨ ਬਸੀ ਪਠਾਣਾ ਤੋਂ ਲੈ ਕੇ ਅ, ਨਗਾਵਾਂ, ਆਲਮਪੁਰ, ਖੰਟਮਾਨਪੁਰ, ਰਾਣਵਾਂ ਸਾਹਿਬ, ਸੰਘੋਲ ਔਰ ਇਹ ਖਮਾਣੋ, ਸਾਰਾ ਦਿਨ ਬਸੀ ਪਠਾਣਾ ਹਲਕੇ ਦੇ ਵਿੱਚ ਸਾਨੂੰ ਸੁਭਾਗ ਪ੍ਰਾਪਤ ਹੋਇਆ ਕਿ ਸਾਰਾ ਦਿਨ ਹੀ ਨਗਰ ਕੀਰਤਨ ਬਸੀ ਪਠਾਣਾ ਹਲਕੇ ਦੇ ਵਿੱਚ ਸੀ। ਸੰਗਤ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਬੜੀ ਸ਼ਰਧਾ ਹੈ, ਭਾਰੀ ਉਤਸ਼ਾਹ ਹੈ ਔਰ ਸ਼ਰਧਾ ਦੇ ਨਾਲ ਸੰਗਤ ਹਰ ਥਾਂ ਤੇ, ਜਿੱਥੇ ਪੜਾਅ ਨਹੀਂ ਵੀ ਸੀ, ਉਹਨਾਂ ਪਿੰਡਾਂ ਦੇ ਵਿੱਚ ਵੀ ਸੰਗਤ ਜਿਹੜੀ ਹੈ ਉਹ ਖੜੀ ਹੋਈ ਸੀ। ਵੱਡੀ ਗਿਣਤੀ ਦੇ ਵਿੱਚ ਬੀਬੀਆਂ, ਇਹ ਵੱਡੀ ਗੱਲ ਹੈ ਕਿ ਬੀਬੀਆਂ ਦੇ ਵਿੱਚ ਧਾਰਮਿਕ ਰੁਚੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਪ੍ਰਬਲ ਹੈ। ਅਸੀਂ ਸਾਰੀ ਸੰਗਤ ਦਾ, ਜਥੇਦਾਰ ਸਾਹਿਬਾਨ ਦਾ, ਸਾਰੀ ਸੰਗਤ ਦਾ, ਸਾਰੀਆਂ ਬੀਬੀਆਂ ਦਾ, ਸਾਰੀ ਯੂਥ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਹੜੇ ਕਿ ਸ਼ਰਧਾ ਦੇ ਨਾਲ ਇਹ ਦਰਸ਼ਨ ਕਰ ਰਹੇ ਆ ਅ, ਅ, ਪਾਲਕੀ ਸਾਹਿਬ ਦੇ ਔਰ ਜਿਹੜੇ ਆਪਣੇ ਸਾਰੀ ਸੰਗਤ ਜਿਹੜੀ ਹੈ ਉਹਨਾਂ ਦੇ ਔਰ ਨਾਲ ਜਿਹੜੇ ਸ਼ਸਤਰ ਨੇ ਉਹਨਾਂ ਦੇ ਵੀ ਦਰਸ਼ਨ ਕਰ ਰਹੇ ਆ। ਵਾਹਿਗੁਰੂ ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਅੱਜ ਤਿੰਨ ਸੌ ਪੰਜਾਹ ਸਾਲਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜਿਹੜਾ ਇਹ ਨਗਰ ਕੀਰਤਨ ਇੱਕੀ ਅਗਸਤ ਨੂੰ ਜਿਹੜਾ ਧੂਬਰੀ ਸਾਹਿਬ ਅਸਾਮ ਤੋਂ ਚੱਲਿਆ ਸੀ, ਜੋ ਕਿ ਰਾਤ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਆ ਕੇ ਜਿਹੜੀ ਉਹਦੀ ਅੱਜ ਰੈਸਟ ਸੀ ਔਰ ਸਵੇਰੇ ਅੱਠ ਵਜੇ ਆਰੰਭ ਹੋ ਕੇ ਅੱਜ ਵੱਖ-ਵੱਖ ਨਗਰਾਂ ਦੇ ਵਿੱਚੋਂ ਹੁੰਦਾ ਹੋਇਆ ਖਮਾਣੋ ਪਹੁੰਚਿਆ। ਤੋ ਜਿੱਥੇ ਮੈਂ ਸਮੁੱਚੀਆਂ ਸੰਗਤਾਂ ਦਾ ਧੰਨਵਾਦ ਕਰਦਾ, ਉੱਥੇ ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਦੀ ਛਤਰ ਛਾਇਆ ਹੇਠ ਇਹ ਜਿਹੜਾ ਨਗਰ ਕੀਰਤਨ ਹੈ ਇਹ ਚੱਲ ਰਿਹਾ ਹੈ। ਔਰ ਮੈਂ ਸਮੁੱਚੀਆਂ ਸੰਗਤਾਂ ਨੂੰ ਇਹ ਬੇਨਤੀ ਕਰਦਾ ਕਿ ਆਓ ਆਪਾਂ ਆਪਣੇ ਗੁਰੂ ਸਾਹਿਬਾਨਾਂ ਦੀਆਂ ਦਿੱਤੀਆਂ ਹੋਈਆਂ ਕੁਰਬਾਨੀਆਂ ਨੂੰ ਸਜਦਾ ਕਰੀਏ ਔਰ ਮੈਂ ਉਹਨਾਂ ਦੇ ਚਰਨਾਂ ਦੇ ਵਿੱਚ ਕੋਟ-ਕੋਟ ਪ੍ਰਣਾਮ ਕਰਦਾ ਹੋਇਆ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਨਗਰ ਕੀਰਤਨ ਜਿਹੜਾ ਅਸਾਮ ਤੋਂ ਚੱਲਿਆ ਹੋਇਆ ਹੈ, ਇਹ ਕੱਲ ਰਾਤ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਸਟੇ ਸੀ ਇਹਨਾਂ ਦੀ ਉੱਥੋਂ ਅੱਜ ਚੱਲਦਾ ਹੋਇਆ ਇਹ ਆਪਣੇ ਮੰਜ਼ਿਲ ਨੂੰ ਚਾਲੇ ਪਾਉਂਦਾ ਹੋਇਆ ਖਮਾਣੋ ਪਹੁੰਚਿਆ ਜੀ।
ਜੀ।
ਪਬਲਿਕ ਦਾ ਬੜਾ ਸਹਿਯੋਗ ਹੈ ਜੀ, ਟ੍ਰੈਫਿਕ ਦੀ ਕੋਈ ਸਮੱਸਿਆ ਨਹੀਂ ਆਈ। ਪੂਰੀ ਸ਼ਰਧਾ ਨਾਲ ਆਪਾਂ ਇਹ ਨਗਰ ਕੀਰਤਨ ਇੱਥੋਂ ਆਪਾਂ ਰਵਾਨਾ ਕੀਤਾ ਜੀ ਆਪਣੇ ਮੰਜ਼ਿਲ ਵੱਲ ਨੂੰ।
ਜੀ।
ਜੀ।
ਕੋਈ ਕਿਸੇ ਤਰ੍ਹਾਂ ਦੀ ਸਮੱਸਿਆ ਰਸਤੇ ਦੇ ਵਿੱਚ ਆਈ ਤਾਂ ਨਹੀਂ?
ਨਹੀਂ ਨਹੀਂ ਨਹੀਂ, ਸੰਗਤ ਦਾ ਬੜਾ ਸਹਿਯੋਗ ਹੈ ਜੀ, ਬਹੁਤ ਸਹਿਯੋਗ ਕੀਤਾ, ਬੜੀ ਸ਼ਰਧਾ ਭਾਵਨਾ ਜੀ।
ਜੀ
ਲੰਗਰ ਲੱਗੇ ਹੋਏ ਨੇ ਜੀ ਥਾਂ ਥਾਂ ਤੇ ਨਗਰ ਕੀਰਤਨ ਪੂਰੀ ਪੂਰੀ ਮਰਿਆਦਾ ਦੇ ਨਾਲ ਆਪਾਂ ਨੂੰ।
ਜੀ। ਟ੍ਰੈਫਿਕ ਸੰਘੋਲ ਤੋਂ, ਮੋਰਿੰਡੇ ਤੋਂ ਕਿੱਧਰ ਨੂੰ ਡਾਇਵਰਟ ਕੀਤਾ ਗਿਆ ਸੀ?
ਲੋੜ ਨਹੀਂ ਪਈ ਜੀ ਟ੍ਰੈਫਿਕ ਦੀ, ਲੋੜ ਹੀ ਨਹੀਂ ਪਈ।
ਅੱਛਾ, ਨਾਲੋਂ ਨਾਲ ਚੱਲਦਾ ਰਿਹਾ।
ਟ੍ਰੈਫਿਕ ਤਾਂ ਚੱਲੇ ਨਿਰਵਿਘਨ ਚੱਲ ਰਹੀ ਹੈ ਜੀ, ਨਿਰਵਿਘਨ ਚੱਲ ਰਹੀ ਹੈ ਟ੍ਰੈਫਿਕ ਜੀ।
ਠੀਕ ਹੈ ਜੀ, thank you.
ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਦਾ ਕਿ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ, ਉਹਦੇ ਸੰਬੰਧ ਚ ਨਗਰ ਕੀਰਤਨ ਅਸਾਮ ਤੋਂ ਵੱਖ-ਵੱਖ ਸੂਬਿਆਂ ਦੇ ਰਾਹੀਂ ਹੁੰਦਿਆ ਹੋਇਆ ਪੰਜਾਬ ਦੇ ਵਿੱਚ ਸਾਡੇ ਸ਼ਹਿਰ ਖਮਾਣੋ ਦੇ ਵਿੱਚ ਪਹੁੰਚ ਰਿਹਾ ਹੈ। ਅਸੀਂ ਉਹ ਨਗਰ ਕੀਰਤਨ ਦੇ ਸਵਾਗਤ ਲਈ ਸਾਡੇ ਇਲਾਕੇ ਤੋਂ, ਸਾਡੇ ਸ਼ਹਿਰ ਖਮਾਣੋ ਤੋਂ ਬਹੁਤ ਭਾਰੀ ਸੰਗਤ ਇੱਥੇ ਗੁਰਦੁਆਰਾ ਸਾਹਿਬ ਖਮਾਣੋ ਸੰਗਤ ਇਕੱਠੀ ਹੋਈ ਹੈ। ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਹਾਂ। ਸਾਰਿਆਂ ਦੇ ਵਿੱਚ ਬਹੁਤ ਸ਼ਰਧਾ ਹੈ, ਸਾਰੇ ਬਹੁਤ ਉਤਸ਼ਾਹ ਦੇ ਨਾਲ ਮਹਾਰਾਜ ਦੇ ਸ਼ਹੀਦੀ ਪੁਰਬ ਦੇ ਸੰਬੰਧ ਦੇ ਵਿੱਚ ਜਿਹੜੇ ਨਗਰ ਕੀਰਤਨ ਦਾ ਸਵਾਗਤ ਦੇ ਲਈ ਇੱਥੇ ਇਕੱਠੇ ਹੋਏ ਆ। ਮੈਂ ਆਪਣੇ ਸਾਰੇ ਖਮਾਣੋ ਸ਼ਹਿਰ ਨਿਵਾਸੀਆਂ ਦਾ, ਬੀਬੀਆਂ ਦਾ, ਬਜ਼ੁਰਗਾਂ ਦਾ, ਭੈਣਾਂ ਦਾ, ਭਾਈਆਂ ਦਾ ਤੇ ਆਲੇ ਦੁਆਲੇ ਪਿੰਡਾਂ ਤੋਂ ਵੀ ਜਿਹੜੇ ਸਾਡੇ ਸੱਜਣ ਆਏ ਆ, ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।